ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਵਾਸਤੇ ਇੱਕ ਐਸੀ ਇਨਫੋਰਮੇਸ਼ਨ ਲੈ ਕੇ ਆਈ ਹਾਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਤਾਂ ਹੋਵੋਗੇ ਹੀ ਹੋਵੋਗੇ, ਪਰ ਨਾਲ ਇਹ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਇਸ ਤਰ੍ਹਾਂ ਵੀ ਹੁੰਦਾ ਹੈ। ਹਾਂਜੀ, ਅੱਜ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ Aura ਦੀ। ਹਾਂਜੀ, Aura ਸ਼ਾਇਦ ਕਈ ਲੋਕਾਂ ਨੂੰ ਪਤਾ ਹੋਏਗਾ ਜੋ ਮੇਰੀ ਵੀਡੀਓ ਸੁਣ ਰਹੇ ਹਨ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਪਰ ਕਈ ਲੋਕਾਂ ਨੂੰ ਨਹੀਂ ਵੀ ਪਤਾ ਹੋਏਗਾ ਕਿਉਂਕਿ ਕਈਆਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਹੈ। ਤਾਂ ਅੱਜ ਮੈਂ ਤੁਹਾਨੂੰ ਦੱਸ ਦੇਵਾਂ ਕਿ Aura ਸਾਡੇ ਸਰੀਰ ਦਾ ਇੱਕ Aura ਹੁੰਦਾ ਹੈ। Aura ਜੋ ਕਿ ਸਾਡੇ ਪੂਰਾ ਜੋ ਸਰੀਰ ਹੈ ਨਾ, ਪੈਰ ਤੋਂ ਲੈ ਕੇ ਸਿਰ ਤੱਕ, ਉਹਦੇ ਪੂਰੇ ਚਾਰੋਂ ਕੋਨਿਆਂ ਵਿੱਚ ਇਹ Aura ਘੁੰਮਦਾ ਹੈ, ਪਰ ਸਾਨੂੰ ਨਜ਼ਰ ਨਹੀਂ ਆਉਂਦਾ। ਕਿਉਂ? ਕਿਉਂਕਿ ਇਹ ਅਦ੍ਰਿਸ਼ਯ ਹੁੰਦਾ ਹੈ, ਪਾਰਦਰਸ਼ੀ ਹੁੰਦਾ ਹੈ, ਪਰ ਇਸ Aura ਦਾ ਇੱਕ ਕਲਰ ਹੁੰਦਾ ਹੈ। ਤੇ ਨਾਲ ਦੇ ਨਾਲ ਤੁਹਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਹਰ ਇੱਕ ਦਾ Aura ਦਾ ਕਲਰ ਇੱਕੋ ਨਹੀਂ ਹੁੰਦਾ, ਸਭ ਦਾ Aura ਦਾ ਕਲਰ ਅਲੱਗ-ਅਲੱਗ ਹੁੰਦਾ ਹੈ। ਨਾਲ ਦੇ ਨਾਲ ਇਹ ਵੀ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਇਹ ਜਿਹੜਾ Aura ਹੈ ਸਾਡੇ ਜੀਵਨ ਵਿੱਚ ਬਹੁਤ ਹੀ ਮਹੱਤਵਪੂਰਨ ਰੋਲ ਨਿਭਾਉਂਦਾ ਹੈ। ਜੇ ਸਾਡਾ Aura, ਸਾਡੇ ਸਰੀਰ ਦਾ Aura ਸਹੀ ਹੋਏਗਾ, ਠੀਕ ਹੈ, ਤਾਂ ਸਾਡੇ ਜੋ ਵੀ ਸਾਨੂੰ ਹੈਲਥ ਸੰਬੰਧੀ ਸਮੱਸਿਆਵਾਂ ਹੈ ਉਹ ਨਹੀਂ ਆਉਂਦੀਆਂ ਹਨ, ਠੀਕ ਹੈ, ਇੱਕਦਮ ਅਸੀਂ ਪੋਜ਼ਿਟਿਵ ਰਹਿੰਦੇ ਹਾਂ। ਪਰ ਜੇ ਸਾਡਾ Aura ਖਰਾਬ ਹੋ ਗਿਆ ਹੋਏਗਾ ਤਾਂ ਸਾਨੂੰ ਹੈਲਥ ਇਸ਼ੂਜ਼ ਆਉਣ ਲੱਗ ਜਾਂਦੇ ਹਨ, ਸਵਾਸਥ ਸੰਬੰਧੀ ਸਾਨੂੰ ਬਿਮਾਰੀਆਂ ਹੋਣ ਲੱਗ ਜਾਂਦੀਆਂ ਹਨ। ਖਾਲੀ ਸਰੀਰ ਦਾ ਹੀ Aura ਨਹੀਂ ਹੁੰਦਾ ਹੈ, ਸਾਡੇ ਘਰ ਦਾ ਵੀ Aura ਹੁੰਦਾ ਹੈ। ਹਾਂਜੀ, ਸੁਣ ਕੇ ਹੈਰਾਨ ਹੋ ਗਏ ਹੋਵੋਗੇ, ਤੁਹਾਨੂੰ ਤਾਂ ਪਤਾ ਨਹੀਂ ਹੋਏਗਾ ਕਿ ਘਰ ਦਾ ਤਾਂ ਵਾਸਤੂ ਸ਼ਾਸਤਰ ਕਰਵਾਇਆ ਜਾਂਦਾ ਹੈ, Aura ਵੀ ਠੀਕ ਕਰਵਾਇਆ ਜਾਂਦਾ ਹੈ। ਹਾਂਜੀ, ਘਰ ਦਾ Aura ਵੀ ਠੀਕ ਕਰਵਾਇਆ ਜਾਂਦਾ ਹੈ, ਕਿਉਂਕਿ ਘਰ ਦਾ Aura ਹੁੰਦਾ ਹੈ। ਕਈ ਮੈਂ ਘਰਾਂ ਵਿੱਚ ਐਸੇ ਗਈ ਹਾਂ ਜਿਨ੍ਹਾਂ ਦੇ ਘਰ ਵਿੱਚ ਵੜਦਿਆਂ ਹੀ ਪਤਾ ਚੱਲ ਜਾਂਦਾ ਹੈ ਕਿ ਇਸ ਘਰ ਵਿੱਚ ਤਾਂ ਜਿਹੜੀ ਹਵਾ ਹੈ ਨਾ, ਇੱਕਦਮ ਰੁਕੀ ਹੋਈ ਹੈ, Aura ਉਹ ਕਲੀਨ ਹੀ ਨਹੀਂ ਹੈ, ਬਿਲਕੁਲ ਕਲੀਨ ਨਹੀਂ ਹੈ। ਇਸ ਕਰਕੇ ਘਰ ਵਿੱਚ ਲੜਾਈ ਝਗੜੇ ਕਲੇਸ਼ ਹੋ ਰਹੇ ਹਨ, ਸਾਰੇ ਲੋਕੀ ਇੱਕ ਦੂਜੇ ਨੂੰ ਖਾਣ ਨੂੰ ਪੈਂਦੇ ਹਨ। ਕਿਉਂ? ਕਿਉਂਕਿ ਉਹਨਾਂ ਦੇ ਘਰ ਦਾ Aura ਹੀ ਖਰਾਬ ਹੋਇਆ ਪਿਆ ਹੈ। ਕਈ ਵਾਰੀ ਤੁਸੀਂ ਦੇਖਦੇ ਹੋਵੋਗੇ ਕਿ ਜਿਸ ਤਰ੍ਹਾਂ ਕਿ ਸਮਝ ਲਓ ਤੁਹਾਨੂੰ ਕੋਈ ਖੁਸ਼ੀ ਹੈ ਜਾਂ ਸਮਝ ਲਓ ਤੁਹਾਡਾ ਜਨਮ ਦਿਨ ਹੈ, ਫੋਰ ਐਗਜ਼ਾਮਪਲ ਲੈ ਲੈਂਦੇ ਹਾਂ, ਤਾਂ ਦਿਲ ਕਰਦਾ ਕਿ ਚਲੋ ਸਾਰਿਆਂ ਨੂੰ, ਆਪਣੇ ਫੈਮਿਲੀ ਫਰੈਂਡਸ ਨੂੰ ਜਾਂ ਰਿਸ਼ਤੇਦਾਰਾਂ ਨੂੰ ਬੁਲਾ ਕੇ ਅਸੀਂ ਇੱਕ ਪਾਰਟੀ ਕਰ ਲੈਂਦੇ ਹਾਂ, ਠੀਕ ਹੈ। ਉਹ ਤੁਸੀਂ ਪਾਰਟੀ ਕਰਦੇ ਹੋ, ਲੋਕੀ ਆਉਂਦੇ ਹਨ, ਇੰਜੋਏ ਕਰਦੇ ਹੋ। ਜਿਸ ਤਰ੍ਹਾਂ ਹੀ ਲੋਕੀ ਜਾਂਦੇ ਹਨ ਤਾਂ ਤੁਹਾਡੇ ਘਰ ਦਾ ਕੋਈ ਨਾ ਕੋਈ ਬੰਦਾ ਜ਼ਰੂਰ ਬਿਮਾਰ ਪੈ ਜਾਂਦਾ ਹੈ, ਠੀਕ ਹੈ, ਜਾਂ ਕਿਸੇ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਜਾਂ ਫਿਰ ਇਸ ਤਰ੍ਹਾਂ ਵੀ ਹੁੰਦਾ ਹੋਏਗਾ ਜਿਸ ਤਰ੍ਹਾਂ ਕਿ ਸਮਝ ਲਓ ਤੁਹਾਡਾ ਕੋਈ ਬਿਜ਼ਨਸ ਹੈ, ਉਹਦੇ ਵਿੱਚ ਤੁਹਾਡਾ ਅੱਛੀ ਕੋਈ ਗੁੱਡ ਨਿਊਜ਼ ਮਿਲੀ ਤਾਂ ਤੁਹਾਡਾ ਦਿਲ ਕਰਦਾ ਹੈ ਕਿ ਚਲੋ ਸਾਰਿਆਂ ਨੂੰ ਬੁਲਾਇਆ ਜਾਏ, ਇਹ ਗੁੱਡ ਨਿਊਜ਼ ਸਾਰਿਆਂ ਨਾਲ ਸਾਂਝੀ ਕੀਤੀ ਜਾਏ, ਹੈ ਨਾ, ਕੋਈ ਪਾਰਟੀ ਕੀਤੀ ਜਾਏ, ਤਾਂ ਤੁਸੀਂ ਆਪਣੇ ਘਰ ਵਿੱਚ ਉਹ ਲੋਕਾਂ ਨੂੰ ਬੁਲਾ ਲੈਂਦੇ ਹੋ। ਪਰ ਜਿਸ ਤਰ੍ਹਾਂ ਹੀ ਉਹ ਲੋਕੀ ਜਾਂਦੇ ਹਨ, ਉਹ ਲੋਕੀ ਜਿਨ੍ਹਾਂ ਦਾ Aura ਸਭ ਦਾ ਅਲੱਗ-ਅਲੱਗ ਸੀ, ਆਪਣਾ Aura ਤੁਹਾਡੇ ਘਰ ਵਿੱਚ ਛੱਡ ਕੇ ਚਲੇ ਜਾਂਦੇ ਹਨ। ਤਾਂ ਤੁਸੀਂ ਨੋਟਿਸ ਕੀਤਾ ਹੋਏਗਾ, ਕਈ ਵਾਰੀ ਤੁਹਾਡੇ ਨਾਲ ਇੰਝ ਜ਼ਰੂਰ ਹੁੰਦਾ ਹੋਏਗਾ।
ਖੁਸ਼ੀ ਦੀ ਪਾਰਟੀ, ਯਾਨੀ ਕਿ ਬਿਜ਼ਨਸ ਵਧੀਆ ਤੁਹਾਡਾ ਚੱਲਣ ਦੀ ਪਾਰਟੀ ਦੀ ਖੁਸ਼ੀ ਤੁਸੀਂ ਵੰਡੀ ਸੀ ਲੋਕਾਂ ਦੇ ਨਾਲ, ਉਹ ਹੀ ਬਿਜ਼ਨਸ ਤੁਹਾਡਾ ਥੋੜੇ ਥੋੜੇ ਦਿਨਾਂ ਬਾਅਦ ਡਾਊਨ ਹੋ ਜਾਂਦਾ ਹੋਏਗਾ ਤੇ ਤੁਹਾਨੂੰ ਸਮਝ ਨਹੀਂ ਆਉਂਦਾ ਹੈ ਕਿ ਇਹ ਕਿਵੇਂ ਹੋ ਗਿਆ। ਤਾਂ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ Aura, ਲੋਕਾਂ ਦਾ Aura ਤੁਹਾਡੇ ਘਰ ਵਿੱਚ ਆਇਆ, ਉਹ Aura ਤੁਹਾਡੇ ਘਰ ਵਿੱਚ ਛੱਡ ਕੇ ਚਲੇ ਗਏ, ਜਿਸ ਦੇ ਕਾਰਨ ਤੁਹਾਡਾ ਘਰ ਦਾ Aura ਬਲੌਕ ਹੋ ਜਾਂਦਾ ਹੈ ਤੇ ਤੁਹਾਡੇ ਘਰ ਵਿੱਚ ਨੈਗੇਟਿਵਿਟੀ ਆਣੀ ਸ਼ੁਰੂ ਹੋ ਜਾਂਦੀ ਹੈ। ਘਰ ਹੀ ਨਹੀਂ, ਆਪਣੀ ਬਾਡੀ ਦਾ, ਸਰੀਰ ਦਾ ਵੀ Aura ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਆਪਣੀ, ਸਭ ਤੋਂ ਪਹਿਲੇ ਤਾਂ ਆਪਣੀ Aura ਦੀ ਕਲੀਨਜ਼ਿੰਗ ਕਰਨੀ ਸਾਨੂੰ ਬਹੁਤ ਜ਼ਰੂਰੀ ਹੁੰਦੀ ਹੈ, ਜਿਸ ਦੇ ਨਾਲ ਸਾਡਾ ਸਰੀਰ ਤੰਦਰੁਸਤ, ਫਿਟ ਐਂਡ ਫਾਈਨ ਤੁਸੀਂ ਰਹਿੰਦੇ ਹੋ। ਦੂਜਾ, ਆਪਣੇ ਘਰ ਦਾ ਵੀ Aura ਕਲੀਨ ਕਰਨ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਹ ਮੈਂ ਤੁਹਾਨੂੰ ਦੋਨੋਂ ਤਾਂ ਦੱਸਣ ਹੀ ਵਾਲੀ ਹਾਂ ਕਿਸ ਤਰ੍ਹਾਂ ਤੁਸੀਂ ਆਪਣੇ ਘਰ ਦਾ Aura ਕਲੀਨ ਕਰੋ, ਕਿਸ ਤਰ੍ਹਾਂ ਆਪਣੀ ਬਾਡੀ ਦਾ Aura ਕਲੀਨ ਕਰੋ। ਪਰ ਸਭ ਤੋਂ ਜ਼ਰੂਰੀ ਚੀਜ਼ ਜੋ ਮੈਂ ਤੁਹਾਨੂੰ ਅੱਜ ਦੱਸਣ ਵਾਲੀ ਹਾਂ, ਜੋ ਤੁਸੀਂ ਕਰੋਗੇ ਤਾਂ ਤੁਹਾਨੂੰ ਮਜ਼ਾ ਵੀ ਬੜਾ ਆਏਗਾ, ਤਾਂ ਉਸ ਦੇ ਵਿੱਚ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਕਿ ਤੁਹਾਡੀ ਬਾਡੀ ਦਾ Aura ਦਾ ਰੰਗ ਕਿਹੜਾ ਹੈ, ਇਹ ਤੁਸੀਂ ਆਪਣੇ ਆਪ ਘਰ ਬੈਠੇ ਪਤਾ ਕਰ ਸਕਦੇ ਹੋ। ਹਾਂਜੀ, ਜੋ ਅੱਜ ਦੀ ਮੇਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਕਾਪੀ ਤੇ ਪੈਨ ਨਾਲ ਜ਼ਰੂਰ ਲੈ ਕੇ ਬੈਠਣਾ, ਕਿਉਂਕਿ ਉਸ ਦੀ ਤੁਹਾਨੂੰ ਜ਼ਰੂਰਤ ਪੈਣ ਵਾਲੀ ਹੈ। ਤੇ ਜਿਹੜਾ ਤੁਹਾਡੇ Aura ਨਿਕਲੇਗਾ ਤਾਂ ਮੈਨੂੰ ਕਮੈਂਟ ਵਿੱਚ, Aura ਦਾ ਕਲਰ ਨਿਕਲੇਗਾ, ਐਕਚੁਅਲੀ ਨਿਕਲੇਗਾ, ਉਸ ਦਾ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ, ਕਿਉਂਕਿ ਹਰ ਇੱਕ Aura ਦਾ ਜਿਹੜਾ ਅਲੱਗ-ਅਲੱਗ ਰੰਗ ਹੋਏਗਾ ਨਾ, ਉਹ ਅਲੱਗ-ਅਲੱਗ ਪਰਸਨੈਲਿਟੀ ਨੂੰ ਸ਼ੋ ਕਰਦਾ ਹੈ। ਠੀਕ ਹੈ, ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਹਾਲੇ ਤੱਕ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਚਲੋ ਜੀ, ਸਭ ਤੋਂ ਪਹਿਲੇ ਤਾਂ ਤੁਹਾਡੇ Aura ਦੇ ਰੰਗ ਦਾ ਪਤਾ ਕਰਦੇ ਹਾਂ, ਠੀਕ ਹੈ। ਹਰ ਰੰਗ ਦਾ ਅਲੱਗ-ਅਲੱਗ ਮੀਨਿੰਗ ਨਿਕਲੇਗਾ, ਇਹ ਸੋਚ ਕੇ ਚੱਲਣਾ, ਠੀਕ ਹੈ। ਇੱਥੇ ਮੈਂ ਤੁਹਾਨੂੰ ਕਿਹਾ ਸੀ ਕਿ ਕਾਪੀ ਪੈਨ ਲੈ ਕੇ ਬੈਠੋ, ਠੀਕ ਹੈ। ਤੇ ਹੁਣ ਤੁਸੀਂ ਕੀ ਕਰਨਾ ਹੈ, ਮੈਂ ਤੁਹਾਨੂੰ 10 ਸਵਾਲ ਪੁੱਛਣ ਵਾਲੀ ਹਾਂ, ਠੀਕ ਹੈ। 10 ਸਵਾਲ ਪੁੱਛਾਂਗੀ, ਉਸ ਦਾ ਆਨਸਰ ਦੇ ਜਿਹੜੇ ਆਪਸ਼ਨ ਹੋਣਗੇ, ਜਵਾਬ, ਉਹ ਵੀ ਮੈਂ ਤੁਹਾਨੂੰ ਦੱਸਾਂਗੀ। ਪੰਜ ਆਪਸ਼ਨ ਹੋਣਗੇ, A, B, C, D, E। ਉਹਦੇ ਵਿੱਚੋਂ ਇਮਾਨਦਾਰੀ ਨਾਲ, ਸੱਚਾਈ ਨਾਲ ਜੋ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਅੰਦਰ ਇਹ ਸਭ ਚੱਲ ਰਿਹਾ ਹੈ, ਇਹਦਾ ਆਨਸਰ ਇਹ ਹੈ, ਉਹ ਆਨਸਰ ਤੁਸੀਂ ਚੁਣ ਲੈਣਾ ਹੈ। ਇਸ ਕਰਕੇ ਕਾਪੀ ਤੇ ਪੈਨ ਲੈ ਕੇ ਬੈਠਣਾ। ਹਰ ਆਨਸਰ ਦੇ ਪੁਆਇੰਟਸ ਹੋਣਗੇ, ਉਹ ਮੈਂ ਤੁਹਾਨੂੰ ਵੀਡੀਓ ਦੀ ਸਕਰੀਨ ਤੇ ਦਿਖਾਵਾਂਗੀ। ਤੇ ਉਹ ਪੁਆਇੰਟਸ, ਇਹ ਨਾ ਸੋਚਣਾ ਕਿ A ਦੇ ਜ਼ਿਆਦਾ ਪੁਆਇੰਟ ਹੈ ਤਾਂ A ਚੁਣ ਲਓ, ਨਹੀਂ, ਸੱਚਾਈ ਨਾਲ ਜੋ ਤੁਹਾਡੇ ਅੰਦਰ ਚੱਲ ਰਿਹਾ ਹੈ, ਤਾਂ ਹੀ ਤਾਂ ਤੁਹਾਡਾ Aura ਦਾ ਰੰਗ ਸਹੀ ਚ ਆਏਗਾ ਨਾ ਬਾਹਰ, ਨਹੀਂ ਤਾਂ ਕੋਈ ਵੀ ਰੰਗ ਆ ਜਾਏਗਾ, ਉਸ ਦਾ ਕੋਈ ਮੀਨਿੰਗ ਨਹੀਂ ਨਿਕਲੇਗਾ, ਠੀਕ ਹੈ। ਤੇ ਚਲੋ, ਮੈਂ ਸਵਾਲ ਪੁੱਛਣਾ ਸ਼ੁਰੂ ਕਰਦੀ ਹਾਂ। ਪਹਿਲਾ ਸਵਾਲ ਹੈ, ਆਪਣੀ ਲਾਈਫ ਵਿੱਚ ਸਭ ਤੋਂ ਜ਼ਿਆਦਾ ਤੁਸੀਂ ਇੰਪੋਰਟੈਂਸ ਕਿਸ ਨੂੰ ਦਿੰਦੇ ਹੋ? ਠੀਕ ਹੈ, A ਹੈ ਸਫਲਤਾ, B ਤਾਕਤ, C ਇਮਾਨਦਾਰੀ, D ਰਚਨਾਤਮਕਤਾ ਯਾਨੀ ਕਿ ਕ੍ਰੀਏਟੀਵਿਟੀ ਤੇ E ਹੈ ਪਿਆਰ। ਠੀਕ ਹੈ, ਇੱਥੇ ਪੁਆਇੰਟਸ ਦਿੱਤੇ ਹਨ, A ਨੂੰ 50 ਹੈ, B ਨੂੰ 10, C ਨੂੰ 20, D ਨੂੰ 30 ਤੇ E ਨੂੰ 40 ਹਨ। ਠੀਕ ਹੈ, ਇਹਦੇ ਵਿੱਚੋਂ ਜੋ ਤੁਹਾਡਾ ਮਨ ਕਰਦਾ ਨਾ, ਮਨ ਨਹੀਂ, ਜੋ ਸੱਚਾਈ ਹੈ, ਜੋ ਮੈਂ ਤੁਹਾਨੂੰ ਪਹਿਲੇ ਕਿਹਾ ਸੀ, ਉਹ ਵਾਲਾ ਤੁਸੀਂ ਚੁਣ ਲੈਣਾ ਹੈ ਆਪਸ਼ਨ ਤੇ। ਠੀਕ ਹੈ, ਹੁਣ ਮੈਂ 10 ਸਵਾਲ ਪੁੱਛਣ ਵਾਲੀ ਹਾਂ।
ਦੂਸਰਾ ਸਵਾਲ ਹੈ, ਸਭ ਤੋਂ ਜ਼ਿਆਦਾ ਸ਼ਾਂਤੀ ਤੁਸੀਂ ਕਿੱਥੇ ਮਹਿਸੂਸ ਕਰਦੇ ਹੋ? ਕਿਸੇ ਜੰਗਲ ਵਿੱਚ, ਆਪਣੇ ਅੰਦਰ, ਆਪਣੇ ਘਰ ਵਿੱਚ, ਆਪਣੇ ਪਰਿਵਾਰ ਅਤੇ ਦੋਸਤਾਂ ਨਾਲ, ਜਾਂ ਫਿਰ ਕਿਸੇ ਇਕੱਲੀ ਸੁੰਨਸਾਨ ਜਗ੍ਹਾ ਤੇ? ਠੀਕ ਹੈ, ਨੀਚੇ ਪੁਆਇੰਟਸ ਦਿੱਤੇ ਹਨ, ਰੋਕ ਰੋਕ ਕੇ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ, ਜਲਦਬਾਜ਼ੀ ਕੋਈ ਗੱਲ ਨਹੀਂ ਹੈ। ਆਪਣੇ ਪੁਆਇੰਟਸ ਤੇ ਆਪਣਾ ਆਨਸਰ ਲਿਖਦੇ ਜਾਓ ਕਾਪੀ ਪੈਨ ਤੇ, ਠੀਕ ਹੈ। ਤੀਸਰਾ ਸਵਾਲ ਹੈ, ਐਟ ਪ੍ਰੈਜ਼ੈਂਟ, ਯਾਨੀ ਕਿ ਹੁਣ ਜੋ ਤੁਹਾਡੀ ਲਾਈਫ ਚੱਲ ਰਹੀ ਹੈ, ਤਾਂ ਤੁਸੀਂ ਆਪਣੀ ਲਾਈਫ ਵਿੱਚ ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ? ਆਪਣੇ ਆਪ ਨੂੰ ਬਹੁਤ ਜ਼ਿਆਦਾ ਐਕਸਾਈਟਿਡ, ਉਤਸ਼ਾਹੀ, ਸੰਤੁਸ਼ਟ, ਪਰੇਸ਼ਾਨ, ਖੁਸ਼ ਜਾਂ ਉਦਾਸ? ਠੀਕ ਹੈ, ਚਲੋ। ਚੌਥਾ ਸਵਾਲ ਹੈ, ਤੁਸੀਂ ਆਪਣੇ ਖਾਲੀ ਸਮੇਂ ਵਿੱਚ ਕੀ ਕਰਨਾ ਪਸੰਦ ਕਰਦੇ ਹੋ? ਪਹਿਲਾ ਹੈ ਦੇਸ਼ ਦੁਨੀਆ ਦੇ ਬਾਰੇ ਜਾਣਨ ਵਿੱਚ ਰੁਚੀ ਰੱਖਣਾ, ਜਾਂ ਧਿਆਨ ਕਰਨਾ, ਜਾਂ ਪੜ੍ਹਾਈ ਤੇ ਲਿਖਣ ਵਿੱਚ ਸ਼ੌਂਕ ਪੈਦਾ ਕਰਨਾ, ਆਪਣੇ ਕਿਸੇ ਹੁਨਰ ਨੂੰ ਨਿਖਾਰਨਾ ਜੋ ਤੁਹਾਡੇ ਅੰਦਰ ਟੈਲੈਂਟ ਹੈ, ਜਾਂ ਨਵੀਆਂ-ਨਵੀਆਂ ਚੀਜ਼ਾਂ ਨੂੰ ਟਰਾਈ ਕਰਨਾ, ਠੀਕ ਹੈ। ਪੰਜਵਾਂ ਕੁਐਸਚਨ ਹੈ, ਕੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ, ਪ੍ਰੇਰਿਤ ਕਰਦੀ ਹੈ? ਪਹਿਲਾ ਹੈ ਸ਼ਾਂਤੀ ਦੀ ਇੱਛਾ, ਦੂਸਰਾ ਪਿਆਰ ਦੀ ਤਲਾਸ਼, ਤੀਸਰਾ ਹੈ ਸ਼ਾਂਤੀ ਦੀ ਜ਼ਰੂਰਤ, ਚੌਥਾ ਸਫਲਤਾ ਦੀ, ਲਾਸਟ ਇੱਕ ਡਰ ਜਿਸ ਨੂੰ ਮੈਂ ਕਦੀ ਭੁੱਲ ਨਹੀਂ ਸਕਦਾ ਜਾਂ ਹਰਾ ਨਹੀਂ ਸਕਦਾ, ਠੀਕ ਹੈ, ਚੂਜ਼ ਕਰੋ। ਆ ਕੁਐਸਚਨ ਹੈ, ਤੁਹਾਡੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੈ, ਤੁਹਾਡੀ ਨੇਚਰ, ਤੁਹਾਡਾ ਸੁਭਾਅ ਕਿਸ ਤਰ੍ਹਾਂ ਦਾ ਹੈ? ਠੀਕ ਹੈ, ਪਹਿਲਾ ਹੈ ਸਮਾਰਟ ਹੋ, ਠੀਕ ਹੈ, ਕ੍ਰੀਏਟੀਵਿਟੀ ਤੁਹਾਡੇ ਅੰਦਰ ਹੈ। ਦੂਸਰਾ ਹੈ ਚੰਚਲ, ਸ਼ਰਾਰਤੀ ਤੇ ਮਿਲਨਸਾਰ, ਚੁੱਪਚਾਪ ਤੇ ਸ਼ਾਂਤ ਰਹਿਣ ਵਾਲੇ। ਚੌਥਾ ਹੈ ਦਿਆਲੂ ਤੇ ਸਭ ਨੂੰ ਪਿਆਰ ਕਰਨ ਵਾਲੇ। ਲਾਸਟ ਹੈ ਇੰਡੀਪੈਂਡੈਂਟ ਤੇ ਮਨਮੌਜੀ, ਮਤਲਬ ਆਪਣੇ ਵਿੱਚ ਮਸਤ ਰਹਿਣ ਵਾਲੇ, ਠੀਕ ਹੈ। ਇਹਦੇ ਵਿੱਚੋਂ ਜੋ ਤੁਹਾਨੂੰ ਤੁਹਾਡੀ ਪਰਸਨੈਲਿਟੀ ਨੂੰ ਸੂਟ ਕਰ ਰਿਹਾ ਹੈ, ਆਪਸ਼ਨ ਚੂਜ਼ ਕਰ ਲਓ। ਸੱਤਵਾਂ ਸਵਾਲ ਹੈ, ਦੇਖੋ ਪੰਜ ਤੱਤਵ ਹੁੰਦੇ ਹਨ, ਠੀਕ ਹੈ, ਉਹ ਪੰਜ ਤੱਤਵ ਵਿੱਚੋਂ ਤੁਸੀਂ ਆਪਣੇ ਆਪ ਨੂੰ ਕਿਸ ਦੇ ਨਾਲ ਜ਼ਿਆਦਾ ਰਿਲੇਟ ਕਰਦੇ ਹੋ? ਠੀਕ ਹੈ, ਹਵਾ, ਪਾਣੀ, ਧਰਤੀ, ਅੱਗ ਤੇ ਆਸਮਾਨ। ਅਗਲਾ ਕੁਐਸਚਨ ਹੈ, ਤੁਹਾਡੀ ਲਾਈਫ ਵਿੱਚ ਸਭ ਤੋਂ ਜ਼ਿਆਦਾ ਕੀਮਤੀ ਕੀ ਚੀਜ਼ ਹੈ? ਠੀਕ ਹੈ, ਜੀਵਨ, ਸ਼ਾਂਤੀ, ਟਾਈਮ, ਗਿਆਨ ਤੇ ਲਾਸਟ ਵਿੱਚ ਸ਼ਕਤੀ। ਜੋ ਵੀ ਤੁਹਾਨੂੰ ਤੁਹਾਡੇ ਨਾਲ ਰਿਲੇਟੇਬਲ ਹੈ, ਉਸ ਨੂੰ ਚੁਣ ਲਵੋ ਜੀ। ਅਗਲਾ ਸਵਾਲ ਹੈ ਕਿ ਜੇ ਤੁਸੀਂ ਕਿਸੇ ਪ੍ਰਾਣੀ ਦੇ ਨਾਲ ਆਪਣੇ ਆਪ ਨੂੰ ਕੀ ਇਸ ਤਰ੍ਹਾਂ ਸੋਚੋ ਕਿ ਜੇ ਮੈਂ ਇਹ ਹੁੰਦਾ ਤਾਂ ਮੈਂ ਕਿਸ ਤਰ੍ਹਾਂ ਦਾ ਲੱਗਦਾ ਹੈ ਨਾ, ਤੇ ਇਹਨਾਂ ਵਿੱਚੋਂ ਤੁਸੀਂ ਕਿਹੜੇ ਪ੍ਰਾਣੀ ਨਾਲ ਆਪਣੇ ਆਪ ਨੂੰ, ਕਿਹੜੇ ਜੀਵ ਨਾਲ ਆਪਣੇ ਆਪ ਨੂੰ ਰਿਲੇਟ ਕਰਦੇ ਹੋ? ਵੈਂਪਾਇਰ, ਜ਼ੋਂਬੀ, ਡਰੈਗਨ, ਜਾਦੂਗਰ, ਜਲਪਰੀ। ਇਹਨਾਂ ਵਿੱਚੋਂ ਕਿਹੜਾ ਤੁਹਾਨੂੰ ਲੱਗਦਾ ਹੈ ਕਿ ਜੇ ਮੈਂ ਇਹ ਹੁੰਦਾ, ਜੋ ਤੁਹਾਨੂੰ ਅਟਰੈਕਟ ਕਰਦਾ ਹੈ, ਉਹਨੂੰ ਤੁਸੀਂ ਚੁਣ ਲਵੋ। ਲਾਸਟ ਕੁਐਸਚਨ ਹੈ ਕਿ ਤੁਸੀਂ ਆਪਣੇ ਆਪ ਨੂੰ ਇਹਨਾਂ ਵਿੱਚੋਂ ਕੀ ਦੇਖਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਦੇ ਇਨਸਾਨ ਹੋ? ਪਹਿਲਾ, ਮਜ਼ਬੂਤ ਤੇ ਭਾਵੁਕ ਇਨਸਾਨ। ਦੂਸਰਾ, ਬਹੁਤ ਹੀ ਪ੍ਰੇਰਿਤ ਤੇ ਮਹੱਤਵਾਕਾਂਖੀ ਇਨਸਾਨ। ਤੀਸਰਾ, ਬਹੁਤ ਹੀ ਵਫਾਦਾਰ ਤੇ ਸਨਮਾਨਿਤ ਇਨਸਾਨ। ਚੌਥਾ, ਇੱਕ ਇਕੱਲਾ ਇਨਸਾਨ ਜਿਸ ਨੂੰ ਸਾਰੇ ਗਲਤ ਸਮਝਦੇ ਹਨ। ਪੰਜਵਾਂ, ਚਾਰਾਂ ਵਿੱਚੋਂ ਕੋਈ ਨਹੀਂ ਜਾਂ ਫਿਰ ਚਾਰਾਂ ਨੂੰ ਮਿਲਾ ਕੇ ਤੁਸੀਂ ਇਸ ਤਰ੍ਹਾਂ ਦੇ ਇਨਸਾਨ ਹੋ, ਤਾਂ ਤੁਸੀਂ ਕੋਈ ਵੀ ਆਪਸ਼ਨ ਚੁਣ ਸਕਦੇ ਹੋ। ਜੀ, ਹੁਣ 10 ਸਵਾਲ ਤਾਂ ਹੋ ਗਏ, ਤੁਸੀਂ ਆਪਣੇ ਆਪਣਾ ਆਪਸ਼ਨ ਵੀ ਚੂਜ਼ ਕਰ ਲਿੱਤਾ ਹੋਵੇਗਾ। ਹੁਣ ਤੁਹਾਡੇ ਪੁਆਇੰਟ ਕਿੰਨੇ ਬਣੇ ਹਨ, ਜਿੰਨੇ ਵੀ ਤੁਹਾਡੇ 10 ਸਵਾਲਾਂ ਦੇ ਪੁਆਇੰਟ ਦਾ ਤੁਸੀਂ ਟੋਟਲ ਕਰ ਲਵੋ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਹਾਡੇ Aura ਦਾ ਰੰਗ ਕੀ ਹੈ। ਜੇਕਰ ਤੁਹਾਡੇ ਪੁਆਇੰਟਸ ਦਾ ਜੋੜ ਆ ਰਿਹਾ ਹੈ 100 ਦੇ 160 ਦੇ ਵਿੱਚ, 100 ਤੇ 160 ਦੇ ਵਿੱਚ, ਤਾਂ ਤੁਹਾਡੇ Aura ਦਾ ਰੰਗ ਹੈ ਯੈਲੋ, ਪੀਲੇ ਰੰਗ ਦਾ ਹੈ। ਜਿਨ੍ਹਾਂ ਦੇ Aura ਦਾ ਰੰਗ ਪੀਲਾ ਹੁੰਦਾ ਹੈ ਨਾ, ਇਸ ਤਰ੍ਹਾਂ ਦੇ ਲੋਕ ਬਹੁਤ ਹੀ ਐਂਬੀਸ਼ੀਅਸ ਹੁੰਦੇ ਹਨ। ਇਹਨਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਹਨ ਤੇ ਇਹਨਾਂ ਦਾ ਨੇਚਰ ਜਿਹੜਾ ਹੁੰਦਾ ਹੈ ਨਾ, ਸੁਭਾਅ ਬੜਾ ਹੀ ਹੈਲਪਫੁਲ ਹੁੰਦਾ ਹੈ, ਦੂਸਰੇ ਲੋਕਾਂ ਦੀ ਮਦਦ ਕਰਦੇ ਹਨ, ਠੀਕ ਹੈ। ਜੇ ਤੁਹਾਡੇ ਨਾਲ ਰੈਜ਼ੋਨੇਟ ਹੋ ਰਿਹਾ ਹੈ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ। ਦੂਜਾ, ਜੇ ਤੁਹਾਡੇ ਅੰਕਾਂ ਦਾ ਜੋੜ 170 ਤੋਂ ਲੈ ਕੇ 250 ਦੇ ਵਿੱਚ ਆ ਰਿਹਾ ਹੈ ਤੇ ਤੁਹਾਡੇ Aura ਦਾ ਰੰਗ ਬਲੂ ਯਾਨੀ ਕਿ ਨੀਲਾ ਹੈ। ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਹਨ ਨਾ, ਜਿਨ੍ਹਾਂ ਦਾ Aura ਦਾ ਰੰਗ ਨੀਲਾ ਹੁੰਦਾ ਹੈ, ਉਹ ਕੁਝ ਨਵਾਂ ਨਵਾਂ ਟਰਾਈ ਕਰਦੇ ਰਹਿੰਦੇ ਹਨ। ਫੈਮਿਲੀ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਆਪਣੀ ਫੈਮਿਲੀ ਦੇ ਵਾਸਤੇ ਹਰ ਚੀਜ਼ ਕਰਨ ਵਾਸਤੇ ਤਿਆਰ ਹੋ ਜਾਂਦੇ ਹਨ, ਠੀਕ ਹੈ। ਹੁਣ ਅੱਗੋਂ ਜੇ ਤੁਹਾਡੇ ਅੰਕਾਂ ਦਾ ਜੋੜ 260 ਤੋਂ ਲੈ ਕੇ 330 ਦੇ ਵਿੱਚ ਆ ਰਿਹਾ ਹੈ ਤਾਂ ਤੁਹਾਡੇ Aura ਦਾ ਰੰਗ ਗ੍ਰੀਨ ਹੈ, ਹਰਾ ਹੈ। ਇਸ ਤਰ੍ਹਾਂ ਦੇ ਲੋਕ ਨਾ ਬਹੁਤ ਆਲਸੀ ਹੁੰਦੇ ਹਨ, ਜਾਂ ਤਾਂ ਉਹ ਬਹੁਤ ਆਲਸੀ ਹੁੰਦੇ ਹਨ ਜਾਂ ਫਿਰ ਅਚਾਨਕ ਉਹਨਾਂ ਨੂੰ ਇਸ ਤਰ੍ਹਾਂ ਦਾ ਥਾਟ ਆਉਂਦਾ ਹੈ ਕਿ ਚਲੋ ਇਹ ਕੰਮ ਕਰਦੇ ਹਾਂ, ਤਾਂ ਫਿਰ ਉਹ ਉਹ ਵਾਲਾ ਕੰਮ ਕਰ ਗੁਜ਼ਰਦੇ ਹਨ, ਠੀਕ ਹੈ। ਜੇ ਤੁਹਾਡੇ ਨਾਲ ਇਹ ਸਭ ਰੈਜ਼ੋਨੇਟ ਹੋ ਰਿਹਾ ਹੈ, ਤੁਹਾਡੇ ਸਕੋਰ ਦੇ ਨਾਲ ਜੋ ਮੈਂ ਚੀਜ਼ਾਂ ਦੱਸ ਰਹੀ ਹਾਂ, ਤੁਹਾਡੇ Aura ਦੇ ਰੰਗ ਦੇ ਨਾਲ ਰੈਜ਼ੋਨੇਟ ਹੋ ਰਿਹਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਇਨਸਾਨ ਹੋ, ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਹੁਣ ਜੇ ਤੁਹਾਡਾ ਅੰਕਾਂ ਦਾ ਜੋੜ 340 ਤੋਂ ਲੈ ਕੇ 420 ਦੇ ਵਿੱਚ ਆ ਰਿਹਾ ਹੈ ਤਾਂ ਤੁਹਾਡੇ Aura ਦਾ ਰੰਗ ਲਾਲ ਹੈ। ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਹਨ, ਸਭ ਤੋਂ ਪਹਿਲੇ ਤਾਂ ਉਹ ਬਹੁਤ ਗੁੱਸੇ ਵਾਲੇ ਹੁੰਦੇ ਹਨ, ਬਹੁਤ ਅਗਰੈਸਿਵ ਹੁੰਦੇ ਹਨ, ਪਰ ਜਿਹੜੇ ਵੀ ਕੰਮ ਵਿੱਚ ਹੱਥ ਪਾਉਂਦੇ ਹਨ ਨਾ, ਉਹਦੇ ਵਿੱਚ ਸਫਲ ਹੋ ਕੇ ਦਿਖਾਉਂਦੇ ਹਨ, ਉਹਦੇ ਵਿੱਚ ਅਚੀਵਮੈਂਟ ਉਹਨਾਂ ਨੂੰ ਜ਼ਰੂਰ ਮਿਲਦੀ ਹੈ। ਤੇ ਨਾਲ ਦੇ ਨਾਲ ਨਾ ਇਹਨਾਂ ਤੋਂ ਲੋਕੀ ਥੋੜਾ ਦੂਰ ਰਹਿੰਦੇ ਹਨ। ਕਿਉਂ? ਕਿਉਂਕਿ ਉਹਨਾਂ ਨੂੰ ਇਹਨਾਂ ਤੋਂ ਥੋੜਾ ਜਿਹਾ ਡਰ ਲੱਗਦਾ ਹੈ, ਕਿਉਂਕਿ ਅਗਰੈਸਿਵ ਨੇਚਰ ਹੈ ਨਾ। ਹੁਣ ਉੱਥੇ ਜੇ ਤੁਹਾਡੇ ਅੰਕਾਂ ਦਾ ਜੋੜ 430 ਤੋਂ ਲੈ ਕੇ 500 ਦੇ ਵਿੱਚ ਹੈ ਤਾਂ ਤੁਹਾਡੇ Aura ਦਾ ਰੰਗ ਰੇਨਬੋ ਹੈ। ਰੇਨਬੋ ਦੇਖਿਆ ਹੈ ਨਾ, ਬਾਰਿਸ਼ ਤੋਂ ਬਾਅਦ ਦੇਖੋ ਇੱਕ ਆਸਮਾਨ ਤੇ ਰੇਨਬੋ ਬਣ ਜਾਂਦਾ ਹੈ, ਉਹਦੇ ਵਿੱਚ ਸੱਤ ਰੰਗ ਹੁੰਦੇ ਹਨ, ਤਾਂ ਉਹ ਵਾਲਾ ਰੇਨਬੋ। ਇਹ ਲੋਕ ਨਾ ਦਿਲ ਦੇ ਬਹੁਤ ਅੱਛੇ ਹੁੰਦੇ ਹਨ, ਪਰ ਇਮੋਸ਼ਨਲ ਵੀ ਬਹੁਤ ਹੁੰਦੇ ਹਨ, ਭਾਵੁਕ ਬਹੁਤ ਹੁੰਦੇ ਹਨ। ਇਸ ਕਰਕੇ ਲੋਕ ਨਾ ਇਹਨਾਂ ਦਾ ਫਾਇਦਾ ਵੀ ਉਠਾਉਂਦੇ ਹਨ ਤੇ ਬਹੁਤ ਜਲਦੀ ਇਹਨਾਂ ਦਾ ਦਿਲ ਵੀ ਦੁਖਾ ਦਿੰਦੇ। ਤੇ ਚਲੋ ਜੀ, ਇਹ ਤਾਂ ਮੈਂ ਹੁਣ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਕਿਸ ਤਰ੍ਹਾਂ ਆਪਣੇ Aura ਦਾ ਰੰਗ ਪਹਿਚਾਨ ਸਕਦੇ ਹੋ, ਠੀਕ ਹੈ। ਇਹ ਤੁਸੀਂ ਦੂਸਰਿਆਂ ਤੇ ਵੀ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਦੂਸਰਿਆਂ ਦੇ Aura ਦਾ ਰੰਗ ਪਤਾ ਕਰਨਾ ਹੈ ਕਿ ਇਸ ਦੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਹੈ, ਤੇ ਤੁਸੀਂ ਉਸ ਨੂੰ ਸਵਾਲ ਪੁੱਛ ਸਕਦੇ ਹੋ, ਤਾਂ ਉਹਨਾਂ ਦੇ Aura ਦਾ ਰੰਗ ਵੀ ਪਤਾ ਕਰ ਸਕਦੇ ਹੋ। ਚਲੋ ਜੀ, ਤੁਹਾਡੇ Aura ਦਾ ਰੰਗ ਕੀ ਨਿਕਲਿਆ ਹੈ, ਮੈਨੂੰ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਤੇ ਜੇਕਰ ਅੱਜ ਦੀ ਦੱਸੀ ਗਈ ਜਾਣਕਾਰੀ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ ਜੀ। ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।